ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਆ ਮੇਰੇ ਇੱਕ ਸਾਗ ਦਾ ਬੂਟਾ ਆ, ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਆ ਇਹ। ਮੇਰੇ ਕੋਲ ਪਿਛਲੇ ਸਾਲ ਵੀ ਸੀਗੀ, ਲੇਕਿਨ ਮੈਂ ਨਾ ਬੀਜ ਨਹੀਂ ਸਾਂਭਦੀ ਹੁੰਨੀ। ਇਸ ਤਰ੍ਹਾਂ ਖੇਤ ਵਿੱਚ ਡਿੱਗਦਾ ਆ ਤਾਂ ਆਪਣੇ ਆਪ ਹੀ ਫਿਰ ਉੱਗ ਆਉਂਦਾ। ਇੱਕ ਇਹ ਵਾਲੀ ਵੈਰਾਈਟੀ, ਇੱਕ ਆ ਤੁਸੀਂ ਦੇਖੋ ਇਹ ਵਾਲੀ ਵੈਰਾਈਟੀ, ਅਲੱਗ-ਅਲੱਗ ਆ ਸਾਰੀਆਂ ਹੀ। ਆ ਗਈ ਮੈਂ ਅੱਗੇ ਨੂੰ ਤੇ ਇਹ ਚਕੋਤਰੇ ਦੇ ਬੂਟੇ ਵੱਲ ਆ ਗਈ ਆ ਮੈਂ। ਇੱਧਰ ਤੁਸੀਂ ਦੇਖ ਸਕਦੇ ਹੋ ਚਾਰ ਪੰਜ ਚਕੋਤਰੇ ਲੱਗੇ ਹੋਏ ਆ, ਕਿਉਂਕਿ ਇਹਨਾਂ ਦਾ ਰੰਗ ਨਾ ਇਸ ਤਰ੍ਹਾਂ ਪੀਲਾ ਹੋ ਗਿਆ। ਮੈਨੂੰ ਬਹੁਤਾ ਤਾਂ ਨਹੀਂ ਪਤਾ ਵੀ ਇਹ ਕਦੋਂ ਪੱਕਦੇ ਆ, ਕਿਉਂਕਿ ਮੇਰੇ ਵੀ ਇਹ ਫਸਟ ਟਾਈਮ ਹੀ ਲੱਗੇ ਆ। ਪਿਛਲੇ ਸਾਲ ਵੀ ਸੀਗੇ, ਲੇਕਿਨ ਇੱਕ ਦੋ ਸੀ ਤਾਂ ਆਪਣੇ ਆਪ ਹੀ ਖਰਾਬ ਹੋ ਕੇ ਡਿੱਗ ਗਏ ਸੀਗੇ। ਤੇ ਆਪਾਂ ਇੱਕ ਤੋੜ ਕੇ ਵੇਖਦੇ ਆ, ਆਹ ਵਾਲਾ ਅੱਜ ਤੋੜਦੇ ਆ ਤੇ ਫਿਰ ਤੁਹਾਨੂੰ ਕਟਿੰਗ ਕਰਕੇ ਇਹਨੂੰ ਦਿਖਾਉਂਦੇ ਆ। ਭਾਰੀ ਬਹੁਤ ਆ, ਲਗਭਗ ਮੈਨੂੰ ਲੱਗਦਾ ਵੀ 1.5 ਕਿਲੋ ਦਾ ਹੋਊਗਾ। ਇਹਨੂੰ ਹੁਣ ਆਪਾਂ ਦੇਖਦੇ ਆ, ਘਰੇ ਜਾ ਕੇ ਕੱਟਦੇ ਆ ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਆ ਕਿ ਕਿਸ ਤਰ੍ਹਾਂ ਦਾ ਆ ਫਰੂਟ ਇਹ। ਪਹਿਲਾਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਅੱਗੇ ਆਪਣੀਆਂ ਸਬਜ਼ੀਆਂ ਦਿਖਾ ਲਿਆਵਾਂ। ਤੇ ਜੇ ਆਪਾਂ ਇਸ ਬੂਟੇ ਦੀ ਗੱਲ ਕਰੀਏ ਤੇ ਬੂਟਾ ਹੋ ਗਿਆ ਜੀ ਮੇਰਾ, 21 ਦੇ ਵਿੱਚ ਮੈਂ ਲਗਾਇਆ ਸੀ, ਅਕਤੂਬਰ ਮਹੀਨੇ ਵਿੱਚ, ਇਸੇ ਮਹੀਨੇ ਹੀ। ਤੇ ਤੁਸੀਂ ਦੇਖ ਲਓ 21, ਮਤਲਬ 5 ਸਾਲ ਦਾ ਹੋ ਚੁੱਕਾ ਆ ਚਕੋਤਰੇ ਦਾ ਬੂਟਾ। ਲੇਕਿਨ ਜੇ ਪਿਓਰ ਔਰਗੈਨਿਕ ਨਹੀਂ ਹੈਗਾ, ਮੈਂ ਵੀ ਕਹੀ ਜਾਵਾਂ ਜੀ ਸਾਰੀਆਂ ਚੀਜ਼ਾਂ ਔਰਗੈਨਿਕ ਆ, ਇਹ ਔਰਗੈਨਿਕ ਨਹੀਂ ਹੈਗਾ, ਕਿਉਂਕਿ 2 ਸਾਲ ਇਹ ਬੂਟਾ ਬਹੁਤ ਖਰਾਬ ਹੋ ਗਿਆ ਸੀ। ਤੇ ਉਸ ਤੋਂ ਬਾਅਦ ਫਿਰ ਮੈਂ ਥੋੜ੍ਹੀ ਇਹਨੂੰ ਫੰਗੀਸਾਈਡ ਵਗੈਰਾ ਪਾਇਆ, ਫੰਗੀਸਾਈਡ ਕੈਮੀਕਲ 'ਚ ਹੀ ਆ ਜਾਂਦੇ ਆ, ਤੇ ਫਿਰ ਇਹ ਬੂਟਾ ਤਾਂ ਬਚ ਗਿਆ, ਲੇਕਿਨ 2 ਸਾਲ ਤੱਕ ਨਾ ਇਹਦੀ ਗਰੋਥ ਬਿਲਕੁਲ ਨਹੀਂ ਹੋਈ। ਤਾਂ ਫਿਰ ਥੋੜ੍ਹੀ ਥੋੜ੍ਹੀ ਖਾਦ ਵਗੈਰਾ ਮੈਂ ਪਾਉਂਦੀ ਰਹੀ ਇਹਨੂੰ, DAP ਵਗੈਰਾ, ਪੋਟਾਸ਼, ਜਿੰਕ, ਸਾਰਾ ਕੁਛ ਹੀ, ਮਤਲਬ ਜਿੰਨੀਆਂ ਖਾਦਾਂ ਆਉਂਦੀਆਂ ਨਾ, ਸਾਰੀਆਂ ਮੈਂ ਇਹਨੂੰ ਪਾਈਆਂ। ਤਾਂ ਫਿਰ ਇਹ ਥੋੜ੍ਹਾ ਬੂਟਾ ਤਾਂ ਮੇਰਾ ਚੱਲ ਪਿਆ। ਤੇ ਹੁਣ ਮੈਂ ਇਸ ਵਾਰ ਮੈਂ ਸੋਚ ਰਹੀ ਹਾਂ ਵੀ ਹੁਣ ਇਹ ਠੀਕ ਹੋ ਗਿਆ ਵਾ, ਪਰ ਮੈਂ ਹੁਣ ਇਹਨੂੰ ਕੋਈ ਕੈਮੀਕਲ ਨਹੀਂ ਪਾਉਣਾ। ਹੁਣ ਮੈਂ ਇਹਨੂੰ ਬਸ ਪਿਓਰ ਔਰਗੈਨਿਕ ਤੇ ਹੀ ਲਿਆਉਣਾ। ਤੇ ਇਹ ਫਲੀਆਂ ਆਪਣੀਆਂ ਔਰਗੈਨਿਕ ਆ। ਜਦੋਂ ਮੈਂ ਖੇਤ ਵੱਲ ਆਵਾਂ, ਇੱਦਾਂ ਕੋਈ ਨਾ ਕੋਈ ਸਬਜ਼ੀ ਮੈਨੂੰ ਜ਼ਰੂਰ ਮਿਲ ਜਾਂਦੀ ਆ। ਕਿੱਲੋ 2 ਕਿੱਲੋ ਫਲੀਆਂ ਰੋਜ਼ ਹੀ ਲਗਭਗ ਹੋ ਜਾਂਦੀਆਂ, ਕੁਛ ਛੱਤ ਤੋਂ ਲੱਥੇ ਹੁੰਦੀਆਂ, ਕੁਛ ਇੱਥੋਂ। ਤੇ ਉੱਪਰ ਦੇਖੋ ਤੁਸੀਂ ਉਚਾਈ ਤੇ ਕਿੰਨੀ ਤੇ ਆ, ਉਹ ਟੁੱਟਣੀਆਂ ਵੀ ਨਹੀਂ ਮੈਨੂੰ ਲੱਗਦਾ ਮੇਰੇ ਕੋਲੋਂ। ਬਹੁਤ ਜ਼ਿਆਦੀਆਂ ਨਾ ਉੱਚੀ ਵੇਲ ਚੜ੍ਹ ਗਈ ਆ, ਟਾਹਣੀ ਟੁੱਟ ਗਈ। ਤੇ ਇੱਥੇ ਵੀ ਦੋ ਤਿੰਨ ਵੈਰਾਈਟੀਆਂ ਲੱਗੀਆਂ ਹੋਈਆਂ ਫਲੀਆਂ ਦੀਆਂ। ਆਹ ਜਿਹੜੀ ਹਰੀ ਵੈਰਾਈਟੀ ਆ ਨਾ ਵਿੱਚ ਦਿਸ ਰਹੀ ਸ਼ਾਇਦ, ਇਹ ਬਹੁਤ ਸੌਫਟ ਆ, ਬਹੁਤ ਕੂਲੀਆਂ ਵਾ ਇਹ ਵਾਲੀਆਂ ਹਰੀਆਂ, ਤੇ ਦੂਜੀਆਂ ਥੋੜ੍ਹੀਆਂ ਹਾਰਡ ਜਿਹੀਆਂ ਹੋ ਜਾਂਦੀਆਂ। ਇੱਕ ਇੱਧਰ ਆ, ਇਹ ਵਾਲੀਆਂ ਖਾਣ ਨੂੰ ਬਹੁਤ ਟੇਸਟੀ ਆ। ਇਹਨੂੰ ਜੇ ਆਪਾਂ ਕੱਚੀ ਵੀ ਖਾਂਦੇ ਆ ਨਾ ਆਹ ਵਾਲੀ, ਤੇ ਬਹੁਤ ਸਵਾਦ ਬਹੁਤ ਆ। ਮਤਲਬ ਮੇਰੇ ਹਸਬੈਂਡ ਜਦੋਂ ਆਉਣ ਨਾ, ਉਹ ਕੱਚੀ ਖਾਂਦੇ ਹੁੰਦੇ ਸੀ, ਤੇ ਮੈਂ ਕਹਿਣਾ ਤੁਸੀਂ ਇਹ ਫਲੀਆਂ ਕਿੱਦਾਂ ਕੱਚੀਆਂ ਖਾ ਲੈਂਦੇ? ਤਾਂ ਫਿਰ ਮੈਂ ਵੀ ਇੱਕ ਦਿਨ ਖਾ ਕੇ ਦੇਖੀ ਤੇ ਬੜੀ ਸਵਾਦ ਆ ਇਹ ਵਾਲੀ। ਆਹ ਵਾਲੀ ਫਲੀ ਹੈ ਨਾ ਜਿਹੜੀ ਆਹ ਵਾਲੀ, ਇਹਦੇ ਬੀਜ ਬਹੁਤ ਮਿੱਠੇ ਆ, ਮਤਲਬ ਬਹੁਤ ਟੇਸਟੀ ਆ ਇਹ। ਹੈ ਛੋਟੀਆਂ ਛੋਟੀਆਂ ਵਾ, ਪਰ ਸਵਾਦ ਬਹੁਤ ਆ।
ਤੇ ਫਲੀਆਂ ਮੈਂ ਤੋੜ ਲਈਆਂ, ਕੁਛ ਇੱਧਰ ਵੀ ਹੈਗੀਆਂ ਆ। ਵੈਸੇ ਅੱਜ ਛੱਤ ਤੋਂ ਵੀ ਮੈਂ ਕਿੱਲੋ 2 ਕਿੱਲੋ ਤੋੜ ਕੇ ਲਿਆਈ ਆ, 1.5 ਕੁ ਕਿੱਲੋ ਤਾਂ ਆਰਾਮ ਨਾਲ ਹੀ ਹੋਣੀਆਂ। ਤੇ ਪਰ ਮੈਂ ਅੱਜ ਨਾ ਵੀਡੀਓ ਨਹੀਂ ਬਣਾਈ, ਕਿਉਂਕਿ ਰੋਜ਼-ਰੋਜ਼ ਫਿਰ ਕੀ ਉਹੀ ਵੀਡੀਓ ਬਣਾਈ ਜਾਵੇ, ਹੈ ਨਾ, ਬੋਰ ਕਰਨ ਵਾਲੀ ਗੱਲ ਹੋ ਜਾਂਦੀ ਤੁਹਾਨੂੰ ਵੀ, ਕਿਉਂਕਿ ਸਾਡਾ ਤਾਂ ਇਹ ਰੋਜ਼ ਦਾ ਹੀ ਕੰਮ ਆ। ਸਬਜ਼ੀ ਤਾਂ ਤੋੜਨੀ ਪੈਂਦੀ ਜਦੋਂ ਵੱਡੀ ਹੁੰਦੀ ਆ ਥੋੜ੍ਹੀ। ਫਿਰ ਆ ਇੱਕੋ ਹੀ ਬੂਟਾ ਵਾ ਇੱਥੇ ਵੀ ਲੱਗਾ ਹੋਇਆ, ਇਹ ਕੋਈ ਹੋਰ ਹੀ ਵੈਰਾਈਟੀ ਆ, ਇਹ ਬਰੀਕ ਬਰੀਕ ਆ। ਇਹ ਬੂਟੇ ਵਾਲੀਆਂ ਆ ਫਲੀਆਂ, ਉਹ ਮਤਲਬ ਵੇਲ ਨਹੀਂ ਹੈਗੀ, ਬੂਟਾ ਆ। ਤੇ ਇੱਕ ਤਾਂ ਇੱਧਰ ਵੇਲ ਵੀ ਚੜ੍ਹੀ ਹੋਈ ਆ, ਥੋੜ੍ਹਾ ਪਾਣੀ ਵੀ ਦੇਣ ਵਾਲਾ ਹੋਇਆ ਪਿਆ ਇਹਨਾਂ ਨੂੰ। ਤੇ ਹੁਣ ਆਪਾਂ ਕੋਈ ਕੱਦੂ, ਕੋਈ ਰਾਮਾ ਤੋਰੀ ਵੀ ਦੇਖ ਲਈਏ ਜੇ ਹੋਵੇ ਤਾਂ। ਹੁਣ ਖੇਤ ਵੱਲ ਤਾਂ ਆਈ ਆ, ਤੇ ਹੁਣ ਮੈਂ ਕਿਹਾ ਤੋੜ ਹੀ ਲਿਜਾਨੇ ਆ। ਫਿਰ ਸ਼ਾਮਾਂ ਨੂੰ ਆਪਾਂ ਅੱਜ ਕੁਛ ਸਬਜ਼ੀ ਵਗੈਰਾ ਲਗਾਉਣੀ ਸੀਗੀ, ਉਹ ਲਗਾਵਾਂਗੇ। ਤੇ ਕੁਛ ਆਲੂ ਲਗਾਉਣੇ ਸੀ ਕਾਲੇ, ਉਹ ਵੀ ਲਗਾਉਣੇ ਆ। ਤੇ ਕੱਦੂ ਵੇਖਦੇ ਆ ਜੇ ਕੋਈ ਮਿਲ ਗਿਆ ਤਾਂ। ਵੈਸੇ ਹੁਣ ਘਟੀ ਜਾ ਰਹੇ ਆ, ਕਿਉਂਕਿ ਮੌਸਮ ਦਾ ਵੀ ਕਾਫੀ ਫਰਕ ਪੈ ਗਿਆ ਨਾ, ਠੰਡ ਆਈ ਜਾ ਰਹੀ ਆ ਤੇ ਵੇਲਾਂ ਥੋੜ੍ਹੀਆਂ ਹੁਣ ਖਰਾਬ ਵੀ ਹੋ ਰਹੀਆਂ ਆ। ਪਰ ਫਿਰ ਵੀ ਇੱਦਾਂ ਵਿੱਚ ਵਾਰ ਟਾਵੇਂ ਟੱਪੇ ਲੱਭ ਹੀ ਜਾਂਦੇ। ਇੱਕ ਉੱਧਰ ਦੇਖੋ ਲੱਗਾ, ਇੱਕ ਉੱਪਰ, ਇੱਕ ਆਹ ਵਾਲਾ। ਆਹ ਮੈਂ ਤੋੜ ਲੈਣਾ ਆ। ਕੱਦੂ ਮੈਂ ਤੋੜ ਲਿਆ, ਲੇਕਿਨ ਵੱਡਾ ਹੀ ਹੋ ਗਿਆ ਵਾ। ਵੈਸੇ ਕੱਲ੍ਹ ਤੋੜਦੀ ਤਾਂ ਜ਼ਿਆਦਾ ਸਹੀ ਸੀਗਾ, ਕਿਉਂਕਿ ਬਾਅਦ 'ਚੋਂ ਨਾ ਬੀਜ ਬਣ ਜਾਂਦੇ ਆ, ਫਿਰ ਉਹ ਟੇਸਟ ਨਹੀਂ ਓਨਾ ਰਹਿ ਜਾਂਦਾ। ਇਹ ਆਪਣੀ ਗੋਭੀ ਲੱਗੀ ਨੂੰ ਹੋ ਗਿਆ ਜੀ ਹਫ਼ਤਾ ਕੁ ਹੋ ਗਿਆ, ਤੇ ਤੁਸੀਂ ਦੇਖ ਸਕਦੇ ਹੋ ਬਸ ਪੱਤੇ ਇਹਨੇ ਕੱਢਣੇ ਸ਼ੁਰੂ ਕਰ ਦਿੱਤੇ ਆ, ਤੇ ਹੁਣ ਇਹਦੀ ਬਸ ਛੇਤੀ ਛੇਤੀ ਜਿਹੜੀ ਗਰੋਥ ਆ ਉਹ ਹੋ ਜਾਣੀ ਆ। ਉਧਰ ਚੁਕੰਦਰ ਵੀ ਮੈਂ ਦੋ ਵਾਰੀ ਲਾ ਤੇ ਆ, ਤੇ ਇੱਕ ਵਾਰੀ ਉਹ ਭੱਬੂ ਜਿਹਾ ਜਿਹੜਾ ਨਾ ਮੋਟਾ ਜਿਹਾ ਭੱਬੂ ਬਹੁਤ ਫੋਲਦਾ ਤੇ ਉਹ ਮੁੱਢੋਂ ਹੀ ਬੂਟਾ ਕੱਢ ਕੇ ਖਾ ਜਾਂਦਾ ਆ। ਹੁਣ ਮੈਂ ਥੋੜ੍ਹਾ ਜਿਹਾ ਬਸ ਸਾਗ ਤੋੜਨਾ ਸੀ, ਉਹ ਤੋੜਦੇ ਆ, ਤੇ ਨਾਲੇ ਆਪਾਂ ਤੁਹਾਡੇ ਨਾਲ ਤੁਹਾਨੂੰ ਵੀ ਦਿਖਾ ਦਿੰਨੇ ਕਿ ਆਪਣੇ ਸਾਗ ਜਿਹੜਾ ਤੋਰੀਏ ਦਾ ਲੱਗਾ ਹੋਇਆ ਹੁਣ। ਹਜੇ ਮੈਂ ਅੱਜ ਬਸ ਇਹਨਾਂ ਨੂੰ ਹੁਣ ਗੁਡਾਈ ਕਰਨੀ ਇਹਨਾਂ ਦੀ ਅੱਜ ਸ਼ਾਮੀਂ। ਹੁਣ ਤਾਂ ਵੈਸੇ 1 ਵੱਜ ਗਿਆ, ਧੁੱਪ ਕਾਫੀ ਆ। ਮੇਥੇ ਆਪਣੇ, ਮੇਥਿਆਂ ਦੀ ਵੀ ਗੁਡਾਈ ਕਰਨ ਵਾਲੀ ਹੋਈ ਹੋਈ, ਵਿੱਚ ਘਾਹ ਤੁਸੀਂ ਦੇਖੋ ਕਿੰਨਾ ਉੱਗਿਆ ਆ। ਆਹ ਪਾਲਕ ਦੀ ਵੀ ਗੁਡਾਈ, ਆਹ ਵਾਲੀ ਹੈਗੀ ਜੀ ਲੌਕੀ ਦੀ ਵੇਲ ਆਪੇ ਉੱਗਿਆ ਹੀ ਆ। ਇੱਧਰ ਆਪਾਂ ਥੋੜ੍ਹਾ ਜਿਹਾ ਸਾਗ ਤੋੜ ਲਈਏ। ਅਸਲ 'ਚ ਮੈਂ ਤਾਂ ਸਾਗ ਨਹੀਂ ਬਣਾਉਣਾ ਹੈਗਾ, ਮੈਂ ਸਟੀਮ ਕਰਕੇ ਖਾਣਾ ਆ, ਕਿਉਂਕਿ ਸਾਗ ਸਾਡੇ ਨਹੀਂ ਕੋਈ ਖਾਂਦਾ ਹੀ ਨਹੀਂ ਹੈਗਾ, ਤੇ ਫਿਰ ਬਣਾ ਕੇ ਵੀ ਕੀ ਕਰਾਂਗੇ, ਹੈ ਨਾ। ਲਾ ਲਈਦਾ ਆ, ਲਾਉਣ ਦਾ ਮੈਨੂੰ ਸ਼ੌਂਕ ਆ, ਪਰ ਸਾਗ ਕੋਈ ਖਾਂਦਾ ਨਹੀਂ ਹੈਗਾ। ਬਸ ਮੈਂ ਥੋੜ੍ਹਾ ਜਿਹਾ ਤੋੜਨਾ ਵਾ, ਇੱਕ ਮੁੱਠੀ, ਤੇ ਕੁਛ ਮੈਂ ਤੋੜ ਲੈਣੇ ਆ ਵਿੱਚ ਦੂਸਰੇ। ਬਸ ਇੰਨਾ ਕੁ ਚਾਹੀਦਾ ਮੈਨੂੰ, ਕਿਉਂਕਿ ਮੈਂ ਹੀ ਖਾਣਾ ਇਕੱਲੀ ਨੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਉਹ ਤੋੜ ਲਈਏ ਪੋਈ ਸਾਗ। ਸਾਰੇ ਅੱਜ ਆਪਾਂ ਵਿਟਾਮਿਨ ਜਿੰਨੇ ਵੀ ਆ ਨਾ, ਸਾਰੇ ਵਿਟਾਮਿਨ ਅੱਜ ਆਪਾਂ ਲੈ ਲੈਣੇ ਆ।
ਇਹ ਵੀ ਆਪਾਂ ਇਕੱਠੇ ਕਰ ਲਈਏ ਅੱਜ। ਪੋਈ ਸਾਗ ਦੇ ਵਿਟਾਮਿਨ ਵੀ ਸੁਣਿਆ ਵਾ ਮੈਂ ਵੀ, ਇਹ ਖਾਣਾ ਬਹੁਤ ਵਧੀਆ ਹੁੰਦਾ ਤੇ ਇਹਦੇ ਵਿੱਚ ਕਾਫੀ ਜਿਹੜਾ ਨਿਊਟ੍ਰੀਸ਼ਨ ਵੈਲਿਊ ਆ, ਉਹ ਹੁੰਦੀ ਆ। ਹੁਣ ਨਿਊਟ੍ਰੀਸ਼ਨ ਦੀ ਪੰਜਾਬੀ ਕੀ ਹੋਊਗੀ? ਤਾਕਤ, ਮਤਲਬ ਤਾਕਤਵਰ ਹੁੰਦਾ ਇਹ ਕਾਫੀ ਖਾਣਾ। ਕਿਹੜਾ ਇਹਦੇ ਵਿੱਚ ਵਿਟਾਮਿਨ ਹੁੰਦਾ, ਇਹਦੇ ਬਾਰੇ ਤਾਂ ਮੈਨੂੰ ਨਹੀਂ ਪਤਾ ਜ਼ਿਆਦਾ। ਤੁਸੀਂ ਦੇਖ ਲਿਓ, ਗੂਗਲ ਕਰ ਦਿਓ ਤੇ ਮੈਨੂੰ ਵੀ ਦੱਸ ਦਿਓ, ਕਿਉਂਕਿ ਆਪਾਂ ਇੰਨੇ ਪੜ੍ਹੇ ਲਿਖੇ ਨਹੀਂ ਹੈਗੇ। ਬਸ ਇੰਨਾ ਕੁ ਮੈਨੂੰ ਚਾਹੀਦਾ ਸੀ, ਮੈਂ ਤੋੜ ਲਿਆ। ਦੋ ਦੋ ਤਿੰਨ ਤਿੰਨ ਬਸ ਮੈਂ ਟਾਹਣੀਆਂ ਇੱਕ ਚੀਜ਼ ਦੀਆਂ ਲੈਣੀਆਂ ਆ। ਹੁਣ ਮੈਂ ਤੁਹਾਨੂੰ ਬਾਥੂ ਦਿਖਾਉਣੀ, ਜੇ ਮੈਨੂੰ ਮਿਲਿਆ ਤਾਂ, ਨਹੀਂ ਤਾਂ ਫਿਰ ਚਲਾਈ ਤਾਂ ਬਹੁਤ ਹੈਗੀ ਆ, ਨਹੀਂ ਤਾਂ ਫਿਰ ਚਲਾਈ ਤਾਂ ਮੈਂ ਤੋੜੂੰਗੀ। ਆਹ ਦੇਖੋ ਜੀ, ਆ ਗਈ ਮੈਂ ਹੁਣ ਚਲਾਈ ਵੱਲ। ਇਹਦੇ ਮੈਂ ਜਿਹੜੇ ਆ ਨਿਕਲੇ ਆ ਨਾ ਫੁੱਲ, ਇਹਨਾਂ ਨੂੰ ਮੈਂ ਤੋੜ ਕੇ ਸੁੱਟ ਦੇਣਾ ਤਾਂ ਕਿ ਇਹ ਅੱਗੇ ਹਜੇ। ਲਓ ਜੀ, ਟਾਹਣੀ ਟੁੱਟ ਗਈ ਉਹ। ਇਹ ਵੀ ਮੈਂ ਥੋੜ੍ਹਾ ਜਿਹਾ ਹੀ ਬਸ ਤੋੜਨਾ ਹੈ, ਇੰਨਾ ਜ਼ਿਆਦਾ ਨਹੀਂ। ਬਸ ਜਿਹੜੇ ਆ ਕੂਲੀਆਂ ਕੂਲੀਆਂ ਜਿਹੀਆਂ ਨਾ, ਉਹ ਮੈਂ ਤੋੜ ਲੈਣੀਆਂ ਤੇ ਬੀਜ ਇਹਦੇ ਮੈਂ ਤੋੜ ਕੇ ਸੁੱਟ ਦੇਣੇ ਆ ਤਾਂ ਕਿ ਇਹ ਹਲੇ ਫੁੱਟਦਾ ਰਵੇ ਅੱਗੇ, ਸੁੱਕੇ ਨਾ। ਆ ਸਾਰੀ ਸਰੋਂ ਉੱਗ ਆਈ ਇੱਦਾਂ। ਬਸ ਇੰਨਾ ਕੁ ਮੈਂ ਤੋੜ ਲਿਆ, ਕਿਉਂਕਿ ਥੋੜ੍ਹੀ ਥੋੜ੍ਹੀ ਚੀਜ਼ ਵੀ ਸਾਰੀ ਤੋੜੂੰਗੀ ਨਾ ਤੇ ਫਿਰ ਜ਼ਿਆਦਾ ਹੋ ਜਾਣੀ ਆ। ਕਈ ਚੀਜ਼ਾਂ ਹੁੰਦੀਆਂ ਇੱਦਾਂ ਦੀਆਂ ਖੇਤ ਵਿੱਚ ਉੱਗੀਆਂ ਹੋਈਆਂ ਜਿਹਦਾ ਆਪਾਂ ਸਾਗ ਬਣਾ ਸਕਦੇ ਹਾਂ। ਇੱਕ ਹੁੰਦਾ ਜੀ ਬਾਥੂ, ਬਾਥੂ ਹਜੇ ਨਹੀਂ ਉੱਗਿਆ ਹੈਗਾ। ਸਰੋਂ ਉੱਗੀ ਹੋਈ ਆ ਕਾਫੀ ਤਰ੍ਹਾਂ ਦੀ, ਕਈ ਵੈਰਾਈਟੀਆਂ ਦੀ ਉੱਗੀ ਹੋਈ ਆ। ਤੇ ਹੁਣ ਮੈਂ ਥੋੜ੍ਹੇ ਜਿਹੇ ਮੇਥੇ ਵੀ ਤੋੜ ਲਵਾਂ, ਫਿਰ ਚੱਲਦੇ ਹਾਂ ਆਪਾਂ ਅਗਲੇ ਖੇਤ ਵੱਲ। ਆ ਮੇਰਾ ਹੈਗਾ ਜੀ ਬੂਟਾ ਉਹਦਾ, ਆਲੂ ਬੁਖਾਰੇ ਦਾ। ਹੁਣ ਮੈਂ ਤੁਹਾਨੂੰ ਔਲੇ ਦਿਖਾਉਣੀ ਆ ਜੀ, ਆਪਣੇ ਔਲੇ ਲੱਗੇ ਹੋਏ। ਤੁਸੀਂ ਦੇਖ ਸਕਦੇ ਹੋ ਕਿੰਨੇ ਕਿੰਨੇ ਸੋਹਣੇ ਆ ਨਾ ਔਲੇ, ਪਰ ਖਾਣ ਨੂੰ ਲੱਗਦੇ ਖੱਟੇ ਜਿਹੇ ਇੱਦਾਂ ਇਹਨਾਂ ਨੂੰ ਆਪਾਂ ਖਾਈਏ। ਕਿੰਨੀ ਸਫਾਈ ਹੈ ਇਹਨਾਂ ਦੇ ਉੱਤੇ, ਮਤਲਬ ਇੱਕ ਵੀ ਦਾਗ ਜਿਹੜਾ ਨਾ ਉਹ ਨਹੀਂ ਹੈਗਾ ਔਲਿਆਂ ਦੇ ਉੱਤੇ। ਤੋੜ ਕੇ ਦਿਖਾਉਣੀ ਮੈਂ ਤੁਹਾਨੂੰ, ਇੱਕ ਤੋੜੋ ਤਾਂ ਕਈ ਤਾਂ ਡਿੱਗ ਜਾਂਦੇ ਆ ਥੱਲੇ। ਆਹ ਦੇਖੋ ਕਿੰਨੇ ਜ਼ਿਆਦਾ ਸਾਫ਼ ਔਲੇ ਆ ਨਾ, ਮਤਲਬ ਵੈਰਾਈਟੀ ਕਿਹੜੀ ਹੈ ਤਾਂ ਮੈਨੂੰ ਨਹੀਂ ਪਤਾ, ਪਰ ਬੂਟਾ ਇਹ 9 ਸਾਲ ਦਾ ਹੋ ਚੁੱਕਾ ਤੇ ਫਿਰ ਇਹਨੂੰ ਔਲੇ ਲੱਗੇ ਆ। ਬਹੁਤ ਜ਼ਿਆਦਾ ਔਲਾ ਲੱਗਾ ਹੋਇਆ, ਮਤਲਬ ਕਿ ਕੋਈ ਗਿਣਤੀ ਨਹੀਂ ਹੈਗੀ, ਕਿੱਲੋਆਂ ਦੇ ਹਿਸਾਬ ਨਾਲ ਔਲੇ ਆ। ਇੱਧਰ ਮੈਂ ਤੁਹਾਨੂੰ ਦਿਖਾਉਣੀ ਆ, ਆਹ ਦੇਖੋ ਤੁਸੀਂ, ਇੱਕ ਤਾਂ ਵੀ ਇਹ ਦਿਸਦੇ ਹੀ ਨਹੀਂ ਹੈਗੇ ਆ, ਹੁਣ 10 ਕੁ ਦਿਨਾਂ ਦੇ ਦਿਸਣ ਲੱਗੇ ਆ। ਪਹਿਲਾਂ ਇਦਾਂ ਲੱਗਦੇ ਸੀ ਵੀ ਜਿੱਦਾਂ ਇੱਕ ਵੀ ਔਲਾ ਨਹੀਂ ਹੈਗਾ। ਬਹੁਤ ਔਲੇ ਆ। ਇਹਦੀ ਵੀ ਆਪਾਂ ਰੈਸਪੀ ਪਾਉਂਦੇ ਇੱਕ ਅੱਧੇ ਦਿਨ ਤੱਕ ਇਹਨਾਂ ਨੂੰ ਹੁਣ, ਕਿਉਂਕਿ ਅਸੀਂ ਸਟੋਰ ਕਰਨਾ ਆ ਸਾਰਿਆਂ ਨੂੰ, ਆਪਾਂ ਸੇਲ ਨਹੀਂ ਕਰਦੇ, ਸਾਰੇ ਅਸੀਂ ਸਟੋਰ ਕਰ ਲੈਣੇ ਆ ਇਹ। ਕੁਛ ਅਚਾਰ ਬਣਾ ਕੇ, ਕੁਛ ਡਰਾਈ ਕਰ ਲੈਣਾ ਪਾਊਡਰ, ਕੁਛ ਮੁਰੱਬਾ ਬਣਾ ਕੇ, ਤੇ ਕੁਛ ਇੱਕ ਅਲੱਗ ਤਰੀਕਾ ਹੁੰਦਾ ਆ ਸਟੋਰ ਕਰਨ ਦਾ, ਉਹ ਆਪਾਂ ਤੁਹਾਡਾ ਸਾਰਾ ਜਿਹੜਾ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ ਕਿ ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਸਟੋਰ ਕਰ ਸਕਦੇ ਹੋ ਜੇ ਤੁਸੀਂ 10 ਜਾਂ 20 ਕਿਲੋ ਸਟੋਰ ਕਰਨੇ ਆ ਸਾਲ ਭਰ ਵਾਸਤੇ। ਵਿੱਚ ਬਹੁਤ ਬਹੁਤ ਜ਼ਿਆਦਾ ਮੋਟੇ ਵੀ ਹੈਗੇ, ਪਰ ਇਹ ਨਾ ਦਿਸਦੇ ਨਹੀਂ ਹੈਗੇ ਛੇਤੀ, ਬਹੁਤ ਘੱਟ ਦਿਸਦੇ ਆ। ਤੇ ਹੁਣ ਚੱਲਦੇ ਆਪਾਂ ਘਰ ਤੇ ਤੁਹਾਨੂੰ ਚਕੋਤਰਾ ਕੱਟ ਕੇ ਦਿਖਾਉਂਦੇ ਆ ਕਿ ਉਹਦਾ ਵਿੱਚੋਂ ਰੰਗ ਜਿਹੜਾ ਕਿਸ ਤਰ੍ਹਾਂ ਦਾ ਨਿਕਲਿਆ। ਚਕੋਤਰਾ ਮੈਂ ਤੋੜ ਕੇ ਲਿਆਈ ਆ ਜੀ, ਤੇ ਹੁਣ ਆਪਾਂ ਤੁਹਾਨੂੰ ਕੱਟ ਕੇ ਦਿਖਾਉਂਦੇ ਆ। ਇੱਕ ਤਾਂ ਕੱਟਣਾ ਵੀ ਇਹਨੂੰ ਨਾ ਜੰਗ ਲੜਨ ਬਰਾਬਰ ਹੀ ਹੁੰਦਾ, ਬਹੁਤ ਜ਼ਿਆਦਾ ਹਾਰਡ ਆ ਇਹਦੀ ਛਿੱਲ।
ਜੇ ਤੁਸੀਂ ਵੀ ਕਿਸੇ ਨੇ ਘਰੇ ਲਾਏ ਆ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ। ਆਹ ਦੇਖੋ ਜੀ, ਬਸ ਇਦਾਂ ਦਾ ਹੀ ਰਹਿੰਦਾ ਇਹਦਾ ਕਲਰ। ਸਿਰਫ ਇੰਨਾ ਕੁ ਹਿੱਸਾ ਜਿਹੜਾ ਹੈ ਨਾ ਇਹਦਾ, ਇਹੀ ਖਾਣ ਲਾਇਕ ਆ, ਬਾਕੀ ਤਾਂ ਸਾਰਾ ਵੇਸਟ ਹੀ ਹੁੰਦਾ ਇਹ।
ਇੱਕ ਮਿੰਟ।
ਇਹਨੂੰ ਮੈਂ ਛਿੱਲ ਲਿਆ ਸਾਰੇ ਨੂੰ, ਤਾਂ ਤੁਸੀਂ ਦੇਖ ਸਕਦੇ ਹੋ ਇਦਾਂ ਦੇ ਇਹਦੇ ਨਿਕਲੇ ਵੱਡੇ ਵੱਡੇ ਪੀਸ ਆ, ਪਰ ਮਿਠਾਸ ਬਿਲਕੁਲ ਨਹੀਂ ਹੈਗੀ ਹਜੇ। ਪਰ ਉੱਪਰੋਂ ਇਹਦਾ ਰੰਗ ਜਿਹੜਾ ਉਹ ਪੀਲਾ ਹੋ ਚੁੱਕਾ ਸੀ, ਪਰ ਵਿੱਚੋਂ ਜਿਹੜਾ ਆ ਔਰੇਂਜ ਹੋ ਜਾਂਦੇ ਹੁੰਦੇ ਕਈ ਵਾਰੀ, ਪਰ ਇਹ ਔਰੇਂਜ ਨਹੀਂ ਹੋਇਆ। ਤੇ ਤੁਸੀਂ ਚਾਹੋ ਤਾਂ ਲਾ ਸਕਦੇ ਹੋ ਬੂਟਾ ਜੇ ਤੁਹਾਨੂੰ ਵਧੀਆ ਲੱਗਦਾ ਆ, ਪਰ ਛਿੱਲਣਾ ਛੁੱਲਣਾ ਬਹੁਤ ਔਖਾ ਲੱਗਦਾ ਮੈਨੂੰ ਤਾਂ ਇਹ। ਇੱਕ ਮਿਠਾਸ ਵੀ ਇੰਨੀ ਜ਼ਿਆਦਾ ਨਹੀਂ ਹੈਗੀ, ਸਾਡੇ ਵਾਲੇ ਬੂਟੇ 'ਚ ਨਹੀਂ ਇੰਨੀ ਉਹ ਹੈਗੀ। ਹੋ ਸਕਦਾ ਵੀ ਕੋਈ ਘਾਟ ਹੋਵੇ ਜਾਂ ਕਿਸੇ ਖਾਦ ਵਗੈਰਾ ਦੀ ਹਲੇ, ਤੇ ਮਿਠਾਸ ਬਣ ਜਾਵੇ ਤਾਂ ਕਹਿ ਨਹੀਂ ਸਕਦੇ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।